ਕੇਜਰੀਵਾਲ ਸਾਹਿਬ ਪੰਜਾਬ 'ਚ ਨੇ, ਕਹਿੰਦੇ ਕਿ ਦਿੱਲੀ ਦੇ ਬਹੁਤ ਲੋਕ ਪੰਜਾਬ 'ਚ ਆ ਕੇ ਚੇਅਰਮੈਨੀਆਂ ਲੈ ਰਹੇ ਨੇ।
ਪੰਜਾਬ ਦੇ ਵਿੱਚ ਪਾਰਟੀ ਦੇ ਬੈਨਰ ਥੱਲੇ ਹੀ ਆਪਾਂ ਨੂੰ 92 ਸੀਟਾਂ ਮਿਲੀਆਂ, ਝਾੜੂ ਦੇ ਨਿਸ਼ਾਨ ਦੇ ਉੱਤੇ ਮਿਲੀਆਂ, ਤੇ ਫਰਜ਼ ਉਹਨਾਂ ਦਾ ਵੀ ਉਹ ਵੀ ਆ ਕੇ ਇੱਥੇ ਵੇਖਣ ਵੀ ਵਾਕਈ ਕੰਮ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ।
ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਕਿੰਨੇ ਪਰਸੈਂਟ ਸਮਝਦੇ ਹੋ ਕਿ ਤੁਸੀਂ ਜਿਸ ਤਰ੍ਹਾਂ ਦਾ ਸੋਚਿਆ ਸੀਗਾ ਉਸ ਤਰ੍ਹਾਂ ਦਾ ਹੋਣਾ ਸ਼ੁਰੂ ਹੋ ਗਿਆ ਹਜੇ ਤੱਕ?
ਦੇਖੋ, ਪੰਜਾਬ ਤੇ ਹੀ ਤੇ ਚਾਹੁੰਦੇ ਸੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੋਵੇ, ਲੇਕਿਨ ਉਹ ਇੱਕ ਰਾਜ ਸੀਗਾ ਤਲਵਾਰ ਦਾ, ਬਾਅਦ ਚ ਆ ਗਈ ਡੈਮੋਕ੍ਰੇਸੀ। ਤੇ ਲੇਕਿਨ ਜੋ ਚੀਜ਼ ਅਸੀਂ ਚਾਹੁੰਦੇ ਸੀਗੇ ਉਹ ਚੀਜ਼ ਮੇਰੇ ਖਿਆਲ ਆਉਣ ਵਾਲੇ ਟਾਈਮ 'ਚ ਅਗਰ ਸਾਨੂੰ ਅਗਲੀ ਵੀ 5 ਸਾਲ ਮਿਲਣ ਤੇ ਕੁਛ ਨਾ ਕੁਛ ਤੇ ਚੇਂਜ ਜ਼ਰੂਰ ਹੋਏਗਾ ਇਹਨਾਂ ਦਾ।
ਐਡਵਰਟਾਈਜ਼ਮੈਂਟ ਦੀ ਗੱਲ ਕੀਤਾ ਮੈਂ, ਬਹੁਤ ਮਹਿੰਗੀ ਐਡਵਰਟਾਈਜ਼ਮੈਂਟ ਹੈ ਏਅਰਪੋਰਟ ਤੇ, ਤੇ ਭਗਵੰਤ ਮਾਨ ਸਾਹਿਬ ਤੁਸੀਂ ਮੇਰੇ ਖਿਆਲ ਜਹਾਜ਼ ਤੇ ਵੀ ਬੈਠੇ ਹੋਗੇ, ਬਹੁਤ ਕੋਈ ਕੋਈ ਜਗ੍ਹਾ ਨਹੀਂ ਜਿੱਥੇ ਨਾ ਹੋਵੇ।
ਜੇ ਤੇ ਤੁਸੀਂ ਹੁਣ ਪੰਜਾਬ ਦੀ ਐਡਵਰਟਾਈਜ਼ ਦੀ ਤੁਸੀਂ ਦਿੱਲੀ ਜਾਂ ਸਾਊਥ ਵਾਲੇ ਬੰਨੇ ਜਾ ਕੇ ਵੇਖੋ, ਵੱਡੇ ਵੱਡੇ ਹੋਰਡਿੰਗ ਵੱਡੇ ਵੱਡੇ ਹਰ ਸਟੇਟ ਦੇ ਵਿੱਚ ਲੱਗੇ ਹੁੰਦੇ ਨੇ।
ਲੇਕਿਨ ਤੁਸੀਂ ਉਹਨੂੰ ਅਪੋਜ਼ ਕਰਦੇ ਰਹੇ ਹੋ ਨਾ, ਤੁਸੀਂ ਕਹਿੰਦੇ ਰਹੇ ਕਿ ਐਡਵਰਟਾਈਜ਼ਮੈਂਟ ਨਹੀਂ ਹੋਣੀ ਚਾਹੀਦੀ, ਲੋਕਾਂ ਦੇ ਕਰੋੜਾਂ ਰੁਪਏ ਲੱਗ ਜਾਂਦੇ ਨੇ।
ਦੇਖੋ, ਮੈਂ ਅਪੋਜ਼ ਠੀਕ ਹੈ ਵੀ ਇੱਕ ਵੋਟ ਲੈਣ ਵਾਸਤੇ ਬੜੀਆਂ,
ਲੇਕਿਨ ਹੁਣ ਤੇ ਕੁਐਸਚਨ ਵੀ ਨਹੀਂ ਪੁੱਛ ਸਕਦੇ, ਤੁਹਾਡੀ ਪਾਰਟੀ ਪਰਚਾ ਕਰਾ ਦਿੰਦੀ ਆ। ਮਨਦੀਪ ਸਿੰਘ ਸਿੱਧੂ ਤੇ ਪਰਚਾ ਹੋ ਗਿਆ, ਉਹ ਕਹਿੰਦਾ ਉਹਨੇ ਵਿਚਾਰੇ ਨੇ ਸਿਰਫ ਇੱਕ ਐਂਟੀ ਨਿਊਜ਼ ਲਾਈ ਤੇ ਪਰਚਾ ਹੋ ਗਿਆ। ਸਾਡਾ ਚੈਨਲ ਹੈ ਉਹਨੂੰ ਬੰਦ ਕਰਵਾ ਦਿੱਤਾ ਸਿਰਫ ਐਸ ਕਰਕੇ ਕਿ ਤੁਸੀਂ ਸਾਨੂੰ ਚੈੱਕ ਨਹੀਂ ਕਰਾ ਪਾਉਂਦੇ।
ਪਾਰਟੀ ਦੀ ਅਗਰ ਨੀਅਤ ਸਾਫ਼ ਹੈ, ਕਈ ਅਫਸਰ ਵੀ ਇਹੋ ਜਿਹੇ ਨੇ ਜਿਹੜੇ ਪਰਸਨਲ ਰੰਜਿਸ਼ ਵਗੈਰਾ ਲੈ ਕੇ ਚੱਲਦੇ ਨੇ, ਆਪਣੀਆਂ ਕੱਢਦੇ ਨੇ, ਭਾਵੇਂ ਪਾਰਟੀ ਦੀ ਆੜ 'ਚ ਕੱਢਣ ਜਾਂ ਕੁਝ ਵੀ ਕਰਨ।
ਲੇਕਿਨ ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਸ਼ੁਰੂ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਪੰਜਾਬ 'ਚ ਅਫੀਮ ਦੀ ਖੇਤੀ।
ਕੋਟਾ ਕਰ ਦੇਣ, ਚਾਹੇ ਸੈਂਟਰ ਕੋਲ ਲੈ ਕੇ ਥੋੜ੍ਹਾ ਦੇਣ ਜਾਂ ਕੁਝ ਵੀ ਕਰਨ, ਕੋਟਾ ਕਰਨ ਥੋੜ੍ਹਾ ਜਿਹਾ।
ਔਰਤਾਂ ਬਹੁਤ ਪਰੇਸ਼ਾਨ ਨੇ, ਉਹ ਕਹਿੰਦੀਆਂ 1-1 ਹਜ਼ਾਰ ਰੁਪਇਆ ਨਹੀਂ ਸਾਨੂੰ ਪਹੁੰਚਿਆ ਹਜੇ ਤੱਕ।
ਹਾਂ ਹਾਂਜੀ, ਇਹ ਥੋੜ੍ਹਾ ਜਿਹਾ ਦੇਖੋ, ਮੇਰਾ ਖਿਆਲ ਬਹੁਤ ਜਲਦੀ ਸ਼ਾਇਦ ਕਰਨਾ।
ਇਲੈਕਸ਼ਨਸ ਦੇ ਲਾਗੇ ਛਾਗੇ ਤਾਂ ਨਹੀਂ ਕਿਤੇ ਹੋਏਗਾ?
ਨਹੀਂ, ਉਸ ਤੋਂ ਪਹਿਲਾਂ ਹੀ ਹੋਏਗਾ।
ਲੇਕਿਨ ਥੋੜ੍ਹੇ ਜਿਹੇ ਲੋਕ ਹੋਰ ਵੀ ਤੰਗ ਨੇ, ਉਹ ਕਹਿੰਦੇ ਕਿ ਜਿਹੜੇ ਨਵੇਂ ਮੀਟਰ ਲੱਗ ਰਹੇ ਨਾ ਉਹਨਾਂ ਦੇ ਇੱਕ ਮਹੀਨੇ ਬਾਅਦ ਬਿੱਲ ਆ। ਜਿਹੜਾ ਤੁਹਾਡਾ ਵਾਅਦਾ ਸੀਗਾ ਉਹਦੀ ਵੀ ਉਹ ਕਈ ਜਗ੍ਹਾ ਤੇ ਫੂਕ ਕੱਢ ਦਿੰਦੇ, ਕਹਿੰਦੇ ਨਹੀਂ ਯਾਰ ਸਾਡਾ ਤਾਂ 14-14 ਹਜ਼ਾਰ ਬਿੱਲ ਆਈ ਜਾ ਰਿਹਾ।
ਦੇਖੋ, ਕੋਈ ਵੀ ਰਾਜਾ, ਕੋਈ ਵੀ CM ਸਾਰਿਆਂ ਨੂੰ ਸੈਟੀਸਫਾਈ ਨਹੀਂ ਕਰ ਸਕਦਾ। ਆਪੋਜੀਟ ਧਿਰ ਵੀ ਹੈ, ਜੇ ਚੰਗਾ ਵੀ ਹੋਏਗਾ ਉਹਨੂੰ ਉਹਨਾਂ ਨੇ ਨੈਗੇਟਿਵ ਕਰਨਾ ਕਰਨਾ। ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ, ਹੁਣ ਪਿਛਲੇ ਦਿੱਲੀ ਦੇ ਵਿੱਚ ਕੀ ਚੱਲ ਰਿਹਾ?
ਜੀ ਮੈਂ ਦਿੱਲੀ ਤੇ ਹਾਲਾਤ ਬਹੁਤ, ਦਿੱਲੀ 'ਚ ਹਾਲਾਤ ਮਾੜੇ ਨੇ।
ਬੁਲਡੋਜ਼ਰ ਚੱਲ ਰਿਹਾ, ਉੱਥੇ ਬਿਜਲੀ ਦਾ ਬਿੱਲ ਨਹੀਂ ਆਉਂਦਾ, ਘੱਟ ਆਉਂਦਾ ਸੀਗਾ। 3 ਮਹੀਨਿਆਂ ਦੇ ਵਿੱਚ ਜਿਹੜਾ ਮਰਜ਼ੀ ਚੈਨਲ ਚੁੱਕ ਕੇ ਵੇਖ ਲਓ, ਉਹ BJP ਨੂੰ ਰੋ ਰਹੇ ਨੇ।
ਤੁਹਾਨੂੰ ਲੱਗਦਾ ਖਤਮ ਹੋਇਆ ਨਸ਼ਾ?
ਮਸਲਾ ਹੈ ਜਿਹੜਾ ਕੋਹੜ ਸਾਡੇ ਇਹਨਾਂ ਸਾਲਾਂ ਦਾ, ਅਸੀਂ ਕਹੀਏ 3 ਸਾਲਾਂ 'ਚ 5 ਸਾਲਾਂ 'ਚ ਖਤਮ ਹੋ ਜੇ, ਇਹ ਬਹੁਤ ਮੁਸ਼ਕਿਲ ਹੈ। ਲੇਕਿਨ ਹਾਂ, ਐਟਲੀਸਟ ਸ਼ੁਰੂਆਤ ਤੇ ਹੋਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ।
ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬਣੀ ਸੀ ਤਾਂ ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਲਈ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਸਨ ਜਿਨ੍ਹਾਂ ਵੱਲੋਂ ਆਪਣੇ ਪਰਿਵਾਰ ਦੀ ਪਰਵਾਹ ਕੀਤੇ ਬਗੈਰ ਪਾਰਟੀ ਦਾ ਸਾਥ ਦਿੱਤਾ ਗਿਆ। ਹਾਲਾਂਕਿ ਪਰਿਵਾਰਾਂ ਨੂੰ ਪਿੱਛੇ ਛੱਡ ਦਿੱਲੀ ਜਾ ਕੇ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਕੀਤੇ ਜਾਂਦੇ ਰਹੇ ਨੇ, ਲੇਕਿਨ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਤਾਂ ਉਸ ਵੇਲੇ ਵੀ ਬਹੁਤ ਵੱਡੇ ਵਾਅਦੇ ਜਿਹੜੇ ਸੀਗੇ ਉਹ ਕੀਤੇ ਗਏ ਸਨ। ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਜੋ ਮੌਜੂਦਾ ਹਾਲਾਤ ਨੇ, ਉਹਨਾਂ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਹਰਿੰਦਰ ਸਿੰਘ ਜੀ, ਫਾਊਂਡਰ ਮੈਂਬਰ ਨੇ ਆਮ ਆਦਮੀ ਪਾਰਟੀ ਜੋ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਦੀ ਵਿਜ਼ਨ 2022 ਦੇ ਵਿੱਚ ਲੋਕਾਂ ਨੂੰ ਦਿਖਾਇਆ ਗਿਆ ਸੀ, ਆਮ ਆਦਮੀ ਪਾਰਟੀ ਹੁਣ ਕਿੱਥੇ ਸਟੈਂਡ ਕਰਦੀ ਹੋਈ ਨਜ਼ਰ ਆ ਰਹੀ ਹੈ ਜੀ?
ਆਮ ਆਦਮੀ ਪਾਰਟੀ ਇੱਕ ਅੰਦੋਲਨ ਤੋਂ ਪਾਰਟੀ ਦਾ ਰੂਪ ਲਿੱਤਾ ਔਰ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਇਹ ਨੈਸ਼ਨਲ ਲੈਵਲ ਦੀ ਪਾਰਟੀ ਬਣੀ। ਇੰਝ ਬਹੁਤ ਘੱਟ ਹੁੰਦਾ, ਬੜੀਆਂ ਪਾਰਟੀਆਂ, ਖੇਤਰੀ ਪਾਰਟੀਆਂ ਪਹਿਲੇ ਵੀ ਸੀਗੀਆਂ, ਹੁਣ ਵੀ ਆ, ਜਿਹੜੀਆਂ ਨੈਸ਼ਨਲ ਲੈਵਲ 'ਤੇ ਨਹੀਂ ਆਈਆਂ। ਇਹ ਜਿਹੜਾ ਬੀ ਪਿਆ ਆਮ ਆਦਮੀ ਪਾਰਟੀ ਨੂੰ ਨੈਸ਼ਨਲ ਲੈਵਲ ਦਾ, ਹੁਣ ਤੱਕ ਸਾਡੇ ਕੋਲ ਦੋ ਆਪਸ਼ਨਾਂ ਰਹੀਆਂ ਹਮੇਸ਼ਾ, ਆਈਦਰ ਕਾਂਗਰਸ ਜਾਂ BJP। ਲੋਕਾਂ ਨੂੰ ਤੀਸਰੀ ਆਪਸ਼ਨ ਸੀਗੀ ਨਹੀਂ। ਹੁਣ ਤੀਸਰੀ ਆਪਸ਼ਨ ਵੀ ਪੂਰੇ ਇੰਡੀਆ ਦੇ ਵਿੱਚ ਹੀ ਹੈ, ਉਹੀ ਪੰਜਾਬ ਦੇ ਵਿੱਚ ਵੀ ਹੈ। ਹੁਣ ਲੋਕਾਂ ਨੂੰ ਮੌਕਾ ਮਿਲ ਗਿਆ ਵੀ ਏ ਬੀ ਤੋਂ ਇਲਾਵਾ ਸੀ ਵੀ ਹੈ ਤੇ ਕਿਹੜੇ ਚੰਗੇ ਬੰਦੇ ਜਿਨ੍ਹਾਂ ਨੂੰ ਵੋਟ ਪਾਣੀ। ਇਸੇ ਤਰ੍ਹਾਂ ਹੀ 2022 ਦੇ ਵਿੱਚ ਲੋਕਾਂ ਨੇ ਆਪਸ਼ਨ ਨੂੰ ਦੇਖਿਆ, ਆਪਸ਼ਨ ਨੂੰ ਚੁਣਿਆ, ਚੁਣ ਕੇ ਚੰਗੇ ਬੰਦਿਆਂ ਨੂੰ ਵੋਟ ਪਾਈ, ਜਿਹਦੇ ਨਾਲ 92 MLA ਦੇ ਨਾਲ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ।
ਕਿਹੜਾ ਕਿਹੜਾ ਵਿਜ਼ਨ ਸੋਚਦੇ ਸੀਗੇ ਕਿ ਪੰਜਾਬ ਵਾਸਤੇ ਆਹ ਚੀਜ਼ਾਂ ਜਿਹੜੀਆਂ ਉਹ ਬਣਨੀਆਂ ਚਾਹੀਦੀਆਂ ਬਤੌਰ ਫਾਊਂਡਰ ਮੈਂਬਰ, ਕਿਉਂਕਿ ਤੁਸੀਂ ਇੱਕ ਬਹੁਤ ਵੱਡਾ ਤੁਹਾਡਾ ਰੁਤਬਾ ਆ ਔਰ ਤੁਸੀਂ ਫਾਊਂਡਰ ਮੈਂਬਰ ਹੋ, ਕੀ ਕੀ ਦਿਮਾਗ 'ਚ ਸੀਗਾ ਪੰਜਾਬ ਵਾਸਤੇ ਕਿ ਆਹ ਚੀਜ਼ਾਂ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ ਜਿਸ ਤਰੀਕੇ ਕੇ?
ਦੇਖੋ, ਚੀਜ਼ਾਂ ਬਹੁਤ ਸੀਗੀਆਂ, ਕਰਪਸ਼ਨ ਫ੍ਰੀ ਔਰ ਨਸ਼ਿਆਂ ਵਿਰੁੱਧ ਜਿਹੜਾ ਲੜਾਈ ਹੁਣ ਵੀ ਲੜੀ ਜਾ ਰਹੀ ਹੈ। ਨਸ਼ਾ ਬਹੁਤ ਸੀਗਾ ਪੰਜਾਬ ਦੇ ਵਿੱਚ। ਪੰਜਾਬ ਦੀ ਇਕਨੋਮੀ ਜਿਹੜੀ ਰੈਂਕਿੰਗ ਇਹਦੀ ਪਹਿਲਾ, ਦੂਜਾ, ਤੀਜਾ ਸਥਾਨ ਹੁੰਦਾ ਸੀਗਾ, 17ਵੇਂ 18ਵੇਂ ਸਥਾਨ 'ਤੇ ਪੰਜਾਬ ਜਾ ਕੇ ਪਹੁੰਚ ਗਿਆ ਪਿਛਲੇ 17 72 77 ਸਾਲਾਂ ਦੇ ਵਿੱਚ। ਠੀਕ ਹੈ, ਉਹਦੇ ਵਿੱਚ ਕੀ ਸੀਗਾ, ਦੋ ਹੀ ਪਾਰਟੀਆਂ ਰਾਜ ਕਰ ਰਹੀਆਂ ਸੀਗੀਆਂ, ਕਦੀ ਅਕਾਲੀ ਆ ਗਏ, ਕਦੀ ਕਾਂਗਰਸ ਆ ਗਈ। ਜਿਸ ਲਈ ਕਾਂਗਰਸ ਆਉਂਦੀ ਸੀ ਤੇ ਅਕਾਲੀ ਉਹਨਾਂ ਨੂੰ ਸਪੋਰਟ ਕਰ ਜਾਂਦੇ ਸੀਗੇ, ਜੇ ਅਕਾਲੀ ਆਉਂਦੇ ਸੀ ਤੇ ਕਾਂਗਰਸ ਕਰ ਜਾਂਦੀ। ਇਸ ਤਰ੍ਹਾਂ ਰਲ ਮਿਲ ਕੇ ਪੁਰਾਣੇ ਲੀਡਰ ਉਹਨਾਂ ਨੇ ਸਾਰੀ ਉਮਰ ਹੀ ਪਾਰਟੀਆਂ ਦੇ ਵਿੱਚ ਆਪਣੀ ਆਪਣੀ ਲਾ ਦਿੱਤੀਆਂ, ਤਾਂ ਆਪਸ਼ਨ ਕੋਈ ਨਹੀਂ ਸੀ, ਆਪਸ਼ਨ ਆ ਗਈ। ਜਿਸ ਲਈ ਆ ਗਈ, ਠੀਕ ਹੈ, ਕਰਪਸ਼ਨ ਫ੍ਰੀ ਦਾ ਨਾਅਰਾ ਸੀਗਾ। ਕਰਪਸ਼ਨ ਫ੍ਰੀ ਵਾਸਤੇ ਪਾਰਟੀ ਨੇ ਪੂਰੇ ਜ਼ੋਰ ਦੇ ਵਿੱਚ, ਜ਼ੋਰ ਸ਼ੋਰ ਦੇ ਨਾਲ ਨਿਕਲ ਕੇ ਆਈ ਅੱਗੇ। ਨਸ਼ਿਆਂ ਵਿਰੁੱਧ ਵੀ ਜ਼ੋਰ ਸ਼ੋਰ ਹੁਣ ਵੀ ਕੰਮ ਕਰ ਰਹੀ ਹੈ। ਮਸਲਾ ਹੈ ਜਿਹੜਾ ਕੋਹੜ ਸਾਡੇ ਇਹਨਾਂ ਸਾਲਾਂ ਦਾ, ਅਸੀਂ ਕਹੀਏ 3 ਸਾਲਾਂ 'ਚ, 5 ਸਾਲਾਂ 'ਚ ਖਤਮ ਹੋ ਜੇ, ਇਹ ਬਹੁਤ ਮੁਸ਼ਕਿਲ ਹੈ। ਲੇਕਿਨ ਹਾਂ, ਐਟਲੀਸਟ ਸ਼ੁਰੂਆਤ ਤੇ ਹੋਈ। ਸ਼ੁਰੂਆਤ ਕਰਦੇ ਕਰਦੇ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਜੇ ਅੱਜ ਹੀ ਨੱਥ ਪਾਉਣ ਦੇ ਇਹਨਾਂ ਨੂੰ, ਆਉਣ ਵਾਲੇ ਟਾਈਮ 'ਚ ਡੇ ਬਾਏ ਡੇ ਬਿਹਤਰ ਹੋਏਗਾ।
ਲੇਕਿਨ 31 ਤਰੀਕ ਲਾਸਟ ਡੈਡਲਾਈਨ ਦਿੱਤੀ ਗਈ ਸੀਗੀ ਆ ਲਾਸਟ ਮੰਥ 'ਚ।
ਜੀ।
ਤੁਹਾਨੂੰ ਲੱਗਦਾ ਖਤਮ ਹੋਇਆ ਨਸ਼ਾ? ਔਰ ਜੋ ਵੱਡੀਆਂ ਮਗਰ ਮੱਛੀਆਂ ਸਨ, ਉਹਨਾਂ ਨੂੰ ਤੇ ਹਜੇ ਤੱਕ, ਰਿਸਪੈਕਟੇਬਲ ਸਰ, ਹਜੇ ਤੱਕ ਫੜਿਆ ਨਹੀਂ ਗਿਆ ਜੀ ਉਹਨਾਂ ਨੂੰ।
ਦੇਖੋ, ਮੈਂ ਤੁਹਾਨੂੰ ਦੱਸਦਾ, ਇਹ ਜਿਹੜੀ ਹੈ ਨਾ ਚੇਨ ਹੈ, ਬੜੀ ਵੱਡੀ ਚੇਨ ਹੈ ਨਸ਼ਿਆਂ ਦੀ। ਜਿਹੜੇ ਵੱਡੇ ਮਗਰਮੱਛ ਆ ਕਿਤੇ ਹੋਰ ਨੇ, ਲੇਕਿਨ ਬੰਦੇ ਉਹੀ ਸਾਹਮਣੇ ਆਉਂਦੇ ਜਿਹੜੇ ਪਬਲਿਕ ਡੀਲਿੰਗ ਦੇ ਵਿੱਚ ਹੋਣ, ਜਿਹੜੇ ਨਸ਼ਾ ਘਰ ਨੂੰ ਡਿਲੀਵਰ ਕਰਦੇ ਨੇ।
ਤੁਹਾਡੇ ਮੁਤਾਬਕ ਭੋਲਾ ਨਸ਼ਾ ਡੀਲਰ ਦੇ ਵਿੱਚ ਨਹੀਂ ਸੀਗਾ, ਜੇਕਰ ਉਹਨੂੰ ਸਜ਼ਾ ਹੋਈ ਹੈ, ਤੁਹਾਨੂੰ ਲੱਗਦਾ ਕਿ ਉਹ ਵੀ ਨਸ਼ਾ ਡੀਲਰ ਹੋ ਸਕਦਾ ਹੈ?
ਦੇਖੋ, ਪਿਛਲੇ 15-20 ਸਾਲਾਂ ਤੋਂ ਜਿਹੜਾ ਚਿੱਟੇ ਦਾ ਨਸ਼ਾ ਪੰਜਾਬ ਦੇ ਵਿੱਚ ਆਇਆ, ਉਹ 'ਚ ਪੁਲਿਸ ਵਾਲੇ ਵੀ ਬੜੇ ਇਨਵੋਲਵ ਹੋਏ, ਹੋਰ ਵੀ ਬੜੇ ਜਿਹੜੇ ਡੀਲਰ ਜਿਸ ਤਰ੍ਹਾਂ ਬਾਹਰੋਂ ਆਉਂਦਾ ਰਿਹਾ, ਉਹਨੂੰ ਡਿਸਟਰੀਬਿਊਟ ਕਰਨਾ, ਕਿਸੇ ਨਾ ਕਿਸੇ ਦੀ ਇਨਵੋਲਵਮੈਂਟ ਸੀ ਤੇ ਲੋਕਾਂ ਦੇ ਘਰਾਂ ਤੱਕ ਪਹੁੰਚਿਆ। ਚਾਹੇ ਉਹ 'ਚ ਭੋਲਾ ਹੈ ਜਾਂ ਕੋਈ ਹੋਰ ਵੀ ਹੈ, ਜਿੰਨੇ ਵੀ ਹੈ। ਅੱਜ ਤੇ ਜ਼ਿਆਦਾ ਨਸ਼ਾ ਮੈਨੂੰ ਜੋ ਫੀਲ ਹੋ ਰਿਹਾ, ਘਰਾਂ ਤੱਕ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਭੇਜ ਭੇਜ ਰਹੇ ਨੇ, ਇਹਨਾਂ ਦੇ ਪਿੱਛੇ ਕੋਈ ਮਾਸਟਰ ਮਾਈਂਡ ਬੈਠੇ ਹੋਏ ਨੇ।
ਲੇਕਿਨ ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਸ਼ੁਰੂ ਹੋਣੀ ਸ਼ੁਰੂ ਚਾਹੀਦੀ ਹੈ। ਪਹਿਲੋਂ ਨਵਜੋਤ ਸਿੰਘ ਸਿੱਧੂ ਕਹਿੰਦੇ ਸਨ, ਨਵਜੋਤ ਕੌਰ ਸਿੱਧੂ ਕਹਿੰਦੇ ਸਨ, ਹੁਣ ਇਹੀ ਸੁਰ ਜਿਹੜਾ ਬਿੱਟੂ ਨੇ ਦੇ ਰਹੇ ਨੇ। ਲੱਗਦਾ ਕਿ ਹੋਣੀ ਚਾਹੀਦੀ ਪੰਜਾਬ 'ਚ ਅਫੀਮ ਦੀ ਖੇਤੀ?
ਦੇਖੋ, ਨਸ਼ਾ ਉਹ ਵੀ ਹੈ ਤੇ ਨਸ਼ਾ ਇਹ ਵੀ ਹੈ।
ਉਹ ਨਸ਼ਾ ਤੇ ਸ਼ਰਾਬ ਵੀ ਹੈ ਜੀ।
ਹਾਂ, ਨਸ਼ਾ ਸ਼ਰਾਬ ਵੀ ਹੈ, ਸਾਰਾ ਕੁਝ ਹੈ, ਲੇਕਿਨ ਫੀਮ ਦੀ ਖੇਤੀ ਜਿਹੜੀ ਹੈ, ਕੁਛ ਮੈਂ ਕਹਿੰਦਾ ਕੋਟਾ ਕਰ ਦੇਣ ਜਿਹਦੇ ਨਾਲ ਜਿਹੜਾ ਨਸ਼ਾ ਥੋੜ੍ਹਾ ਘਟੇ। ਕੋਟਾ ਕਰ ਦੇਣ, ਚਾਹੇ ਸੈਂਟਰ ਕੋਲ ਲੈ ਕੇ ਥੋੜ੍ਹਾ ਦੇਣ ਜਾਂ ਕੁਛ ਵੀ ਕਰਨ, ਕੋਟਾ ਕਰਨ ਥੋੜ੍ਹਾ ਜਿਹਾ ਵੀ ਜਿਹੜੇ ਸਾਡੇ ਮਾਲਵਾ ਸਾਈਡ ਦੇ ਵਿੱਚ ਇਹ ਲੋਕ ਜ਼ਿਆਦਾ ਯੂਜ਼ ਕਰਦੇ ਨੇ।
ਸਿੰਥੈਟਿਕ ਡਰੱਗ ਖਤਮ ਹੋ ਜਾਏ ਕਹਿੰਦਾ ਮਤਲਬ।
ਹਾਂ, ਉਹਦੇ ਉੱਤੇ ਟੈਕਸ ਲਗਾਉਣ, ਟੈਕਸ ਲਗਾ ਕੇ ਜਿਹੜਾ ਹੈ ਤੇ ਉਹ ਜਿਹਨੂੰ ਘੱਟੋ ਘੱਟ ਸ਼ਰਾਬ ਤੋਂ ਤੇ ਸਿੰਥੈਟਿਕ ਚਿੱਟੇ ਤੋਂ ਤਾਂ ਪਿੱਛੇ ਮੁੜ ਪੈਣਗੇ।
ਲੇਕਿਨ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ, ਤੁਹਾਡੇ ਸਾਰਿਆਂ ਦੇ ਦਿਮਾਗ 'ਚ ਇੱਕ ਵਿਜ਼ਨ ਹੋਏਗਾ ਕਿ ਭਾਰਤ ਇੱਦਾਂ ਦਾ ਹੋਣਾ ਚਾਹੀਦਾ, ਉਹਦੇ ਵਿੱਚ ਪੰਜਾਬ ਸੂਬਾ ਜਿਹੜਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਗੋਆ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਜਾਂ ਸਾਰਾ ਆਲ ਓਵਰ ਇੰਡੀਆ ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਕਿੰਨੇ ਪਰਸੈਂਟ ਸਮਝਦੇ ਹੋ ਕਿ ਤੁਸੀਂ ਜਿਸ ਤਰ੍ਹਾਂ ਦਾ ਸੋਚਿਆ ਸੀਗਾ ਉਸ ਤਰ੍ਹਾਂ ਦਾ ਹੋਣਾ ਸ਼ੁਰੂ ਹੋ ਗਿਆ ਹਜੇ ਤੱਕ?
ਦੇਖੋ, ਪੰਜਾਬ ਤੇ ਹੀ ਤੇ ਚਾਹੁੰਦੇ ਸੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੋਵੇ, ਲੇਕਿਨ ਉਹ ਇੱਕ ਰਾਜ ਸੀਗਾ ਤਲਵਾਰ ਦਾ। ਬਾਅਦ ਚ ਆ ਗਈ ਡੈਮੋਕ੍ਰੇਸੀ। ਡੈਮੋਕ੍ਰੇਸੀ 'ਚ ਆਪਾਂ ਇੱਥੇ ਜਿਹੜਾ ਡੈਮੋਕ੍ਰੇਸੀ ਦਾ ਹਿੱਸਾ ਬਣੇ ਆ। ਜੋ ਚੀਜ਼ ਜਿਸ ਤਰ੍ਹਾਂ ਸਾਡੇ ਪੰਜਾਬੀ, ਇਹਨਾਂ ਨੂੰ ਚੰਗਾ ਲੀਡਰ, ਚੰਗਾ ਰੂਲਰ ਚਾਹੀਦਾ। ਉਹ ਚੰਗਾ ਲੀਡਰ, ਚੰਗਾ ਰੂਲਰ ਮਹਾਰਾਜਾ ਰਣਜੀਤ ਸਿੰਘ ਸੀਗੇ ਤੇ ਜਿਹਦੇ ਹਿਸਾਬ ਸਿਰ ਅਸੀਂ ਸੋਚਦੇ ਸੀ ਉਹੋ ਜਿਹਾ ਪੰਜਾਬ ਹੋਵੇ। ਲੇਕਿਨ ਹੁਣ ਡੈਮੋਕ੍ਰੇਸੀ ਦੇ ਵਿੱਚ ਨੰਬਰ ਆਫ ਵੋਟ the sorry game ਹੈ। ਜਿਹੜਾ ਨੰਬਰ ਆਫ ਵੋਟ ਲੈ ਕੇ ਆ ਕੇ ਉਹੀ ਰਾਜ ਕਰਦਾ ਵਾ। ਲੇਕਿਨ ਇਹਨਾਂ ਦੇ ਉੱਤੇ ਸਾਡਾ ਸੈਂਟਰ ਦਾ ਵੀ ਬੜਾ ਪ੍ਰੈਸ਼ਰ ਹੈ ਹਰ ਚੀਜ਼ ਨੂੰ ਲੈ ਕੇ। ਹਰ ਚੀਜ਼ ਦੇ ਵਿੱਚ ਸੈਂਟਰ ਦਾ ਕਾਫੀ ਰੋਲ ਹੁੰਦਾ ਹੈ ਹਰ ਸਟੇਟ ਨੂੰ ਚਲਾਉਣ ਵਾਸਤੇ, ਤੇ ਲੇਕਿਨ ਜੋ ਚੀਜ਼ ਅਸੀਂ ਚਾਹੁੰਦੇ ਸੀਗੇ ਉਹ ਚੀਜ਼ ਮੇਰੇ ਖਿਆਲ ਆਉਣ ਵਾਲੇ ਟਾਈਮ 'ਚ ਅਗਰ ਸਾਨੂੰ ਅਗਲੀ ਵੀ 5 ਸਾਲ ਮਿਲਣ ਤੇ ਕੁਛ ਨਾ ਕੁਛ ਤੇ ਚੇਂਜ ਜ਼ਰੂਰ ਹੋਏਗਾ ਇਹਨਾਂ 'ਚ।
ਲੇਕਿਨ ਲੱਗਦਾ ਨਹੀਂ ਦਿੱਲੀ ਇਸ ਕਰਕੇ ਖੁੰਝ ਗਈ, ਜਿਵੇਂ ਤੁਸੀਂ ਹੁਣ ਕੇਂਦਰ ਦਾ ਫਿਰ ਨਾਮ ਲਿੱਤਾ, ਉਦੋਂ ਵੀ LG ਦਾ ਨਾਮ ਆਉਂਦਾ ਸੀਗਾ ਕਿ LG ਨਹੀਂ ਕਰਨ ਦਿੰਦਾ, ਮੋਦੀ ਸਾਹਿਬ ਨਹੀਂ ਕਰਨ ਦਿੰਦੇ। ਤੁਹਾਨੂੰ ਲੱਗਦਾ ਨਹੀਂ ਇਹ ਨੈਗੇਟਿਵ ਗਿਆ ਤੁਹਾਡੇ ਵਾਸਤੇ ਉੱਤੇ? ਕਹਿੰਦੇ ਕਿ ਮੋਦੀ ਨੂੰ ਹੀ ਲੈ ਆਓ ਜੇਕਰ ਜ਼ਰੂਰਤ ਪਏ ਤਾਂ।
ਦੇਖੋ, ਪਿਛਲੇ 10-12 ਸਾਲਾਂ ਤੋਂ ਆਮ ਆਦਮੀ ਪਾਰਟੀ ਕੇਂਦਰ ਦੇ ਵਿੱਚ ਦਿੱਲੀ ਰਾਜ ਕਰ ਰਹੀ ਸੀਗੀ।
ਜੀ।
ਪਿਛਲੇ 3-4 ਸਾਲਾਂ ਤੋਂ BJP ਨੇ ਬੜਾ ਮਾਈਕਰੋ ਲੈਵਲ ਦੇ ਉੱਤੇ ਕੰਮ ਕੀਤਾ। ਜਿਸ ਤਰ੍ਹਾਂ ਤੁਸੀਂ ਵੇਖਿਆ, ਹਰ ਇਲਾਕੇ ਦੇ ਵਿੱਚ 5-5, 7-7 ਹਜ਼ਾਰ ਵੋਟ ਉਹਨਾਂ ਨੇ ਕੱਟੀ ਤੇ 5-5, 7-7 ਹਜ਼ਾਰ ਵੋਟ ਬਣਾਈ। ਉਹ ਇਸੇ ਕਰਕੇ ਬਣਾਈ ਹੈ ਜਿਹੜੀ ਸਵਿੰਗ ਵੋਟ ਬਣ ਕੇ BJP ਸਰਕਾਰ ਦੇ ਵਿੱਚ ਆਈ। ਚੰਗੀਆਂ ਭਲੀਆਂ ਇਹ ਵੋਟਾਂ ਜਿਹੜੀਆਂ ਦਿੱਲੀ ਦੀਆਂ ਹੈਗੀਆਂ ਉਹ ਕੱਟੀਆਂ ਔਰ ਲੀਡਰਾਂ ਦੇ ਘਰਾਂ ਦੇ ਵਿੱਚੋਂ 15-15, 20-20 ਵੋਟਾਂ ਬਣ ਕੇ ਆਈਆਂ। ਉਹਨਾਂ ਦੇ ਜਿਹੜੇ ਲੀਡਰ ਸੀਗੇ, ਕੌਂਸਲਰ ਸੀਗੇ, ਜੋ ਵੀ ਸੀ, 20-20 ਆਪਣਾ ਉਹਨਾਂ ਦੀਆਂ ਬਣ ਕੇ ਆਈਆਂ ਵੋਟਾਂ, ਉਹਨਾਂ ਦੇ ਮਾਲੀਆਂ ਦੀਆਂ ਇੱਧਰ ਉੱਧਰ। ਉਹ ਸਾਰੀ ਨਕਲੀ ਵੋਟ ਉੱਥੇ ਦਿੱਲੀ ਦੇ ਵਿੱਚ ਪਈ। ਜਿਸ ਤਰ੍ਹਾਂ ਤੁਸੀਂ ਮੀਡੀਆ 'ਚ ਵੀ ਵੇਖਿਆ, ਐਡਵਾਂਸ ਦੇ ਵਿੱਚ ਸ਼ਾਹੀ ਲਾਈ ਗਈ, ਤੁਹਾਨੂੰ ਇਹ ਦਿਆਂਗੇ, ਉਹ ਦਿਆਂਗੇ, ਉਹ ਵੀ ਵੋਟਾਂ 'ਚ ਸਾਰੀਆਂ ਖਰਾਬ ਹੋਈਆਂ, ਵੋਟਾਂ ਖਰਾਬ ਵੀ ਕੀਤੀਆਂ ਗਈਆਂ।
ਲੇਕਿਨ ਫਿਰ ਤੁਸੀਂ ਕੋਰਟ ਕਿਉਂ ਨਹੀਂ ਪ੍ਰੋਸੀਡ ਕੀਤਾ? ਅਗਰ ਜੈਸੇ ਇਸ ਤਰ੍ਹਾਂ ਮੀਡੀਆ ਹਾਊਸਿਸ ਦੀਆਂ ਰਿਪੋਰਟ ਸੀਗੀ, ਕਿ ਲੱਗਦਾ ਨਹੀਂ ਕੋਰਟ ਜਾਣਾ ਜ਼ਰੂਰੀ ਸੀਗਾ ਕਿ ਆਹ ਦੇਖੋ BJP ਤੇ ਇਹ ਕੁਝ ਕਰ ਰਹੀ ਜਾਂ ਅਨਦਰ ਪਾਰਟੀ ਇਹ ਕੁਝ ਕਰ ਰਹੀ ਹੈ?
ਹੁਣ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਹੀ ਲਿਆ ਕੋਰਟਾਂ ਦੇ ਵਿੱਚ ਕੀ ਚੱਲ ਰਿਹਾ। ਜਿਹੜੀ ਪਾਰਟੀ ਸੈਂਟਰ ਦੇ ਵਿੱਚ ਰਾਜ ਕਰ ਰਹੀ ਹੈ, ਗੋਗੋਈ ਜਾਂ ਜਿਸ ਤਰ੍ਹਾਂ ਤੁਸੀਂ ਵੇਖਿਆ, ਉੱਧਰੋਂ ਆਪਣਾ ਰਿਟਾਇਰਡ ਹੁੰਦੇ ਨੇ ਤੇ ਇੱਧਰ ਆ ਕੇ ਉਹਨਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਮਿਲ ਜਾਂਦੀਆਂ। ਕੋਰਟਾਂ ਦੇ ਵਿੱਚ ਵੀ ਜਾ ਕੇ ਕੋਰਟਾਂ 'ਚ ਵੀ ਬੰਦੇ ਉਹਨਾਂ ਦੇ ਬੈਠੇ ਆ।
ਲੇਕਿਨ ਮੈਂ ਫਿਰ ਉਹੀ ਪੰਜਾਬ ਤੇ ਆਵਾਂਗਾ, ਕਿਉਂਕਿ ਪੰਜਾਬ ਦੇ ਮੁੱਦਿਆਂ ਦੇ ਉੱਤੇ ਔਰ ਖਾਸ ਤੌਰ 'ਤੇ ਪੰਜਾਬ ਦੇ ਤੁਹਾਡੀ ਵਜ਼ਾਰਤ ਹੈ। ਤੁਹਾਨੂੰ ਲੱਗਦਾ ਹੈ ਕਿ ਜਿਹੜੇ ਨੌਜਵਾਨ ਸੀਗੇ, ਜਿਹੜੇ ਝੰਡਾ ਚੁੱਕ ਕੇ ਤੁਰਦੇ ਸਨ, ਅੱਜ ਉਹ ਬਹੁਤ ਘੱਟ ਨਜ਼ਰ ਆਉਂਦੇ ਨੇ? ਤੁਹਾਡੇ ਆਫਿਸ ਵੀ ਅਸੀਂ ਜਾਂਦੇ ਹਾਂ, ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਉਸ ਟਾਈਮ ਤੇ ਜੁਝਾਰੂ ਨਜ਼ਰ ਆਉਂਦੇ ਸੀ, ਉਹ ਨਜ਼ਰ ਨਹੀਂ ਆਉਂਦੇ।
ਇੱਕ ਕਹਾਵਤ ਹੈ, ਐਕਸਪੈਕਟੇਸ਼ਨ ਰਿਡਿਊਸ ਦਾ ਜੋਏ। ਤੇ ਇਹ ਵੀ ਜਿਹੜੇ ਤੇ ਖੁਆਇਸ਼ ਰੱਖ ਕੇ ਆਉਂਦੇ ਆ ਵੀ ਅੱਜ ਅਸੀਂ ਕੰਮ ਕਰ ਰਹੇ ਹਾਂ, ਕੱਲ੍ਹ ਨੂੰ ਅਸੀਂ ਮੰਤਰੀ ਬਣਾਂਗੇ, ਫਲਾਣਾ ਬਣਾਂਗੇ, ਢਮਕਾਣਾ ਬਣਾਂਗੇ, ਜਿਸ ਲਈ ਖੁਆਇਸ਼ ਪੂਰੀ ਨਹੀਂ ਹੁੰਦੀ ਤਾਂ ਨਿਰਾਸ਼ ਹੋ ਕੇ ਪਿੱਛੇ ਹੋ ਜਾਂਦੇ ਨੇ। ਇਹ ਇੱਕ NGO ਔਰ ਪਾਰਟੀਆਂ ਇੱਕ ਇਹੋ ਜਿਹਾ ਰਸਤਾ ਹੈ, ਜੇ ਤੁਸੀਂ ਦੇਸ਼ ਵਾਸਤੇ, ਪਾਰਟੀ ਵਾਸਤੇ, NGO ਵਾਸਤੇ, ਲੋਕਾਂ ਦੀ ਸੇਵਾ ਕਰ ਸਕਦੇ ਹੋ ਤਾਂ ਪਹਿਲੇ ਆਪਣੀਆਂ ਖੁਆਇਸ਼ਾਂ ਨੂੰ ਸਾਈਡ 'ਤੇ ਰੱਖਣਾ ਪਏਗਾ।
ਲੇਕਿਨ ਇਹ ਸਾਰਿਆਂ ਦਾ ਲੇਕਿਨ ਖੁਆਇਸ਼ਾਂ ਰੱਖ ਕੇ ਹੀ ਤੇ ਪੋਲੀਟੀਕਲ ਬੰਦਾ ਬਣਦਾ। ਠੀਕ ਹੈ, ਤੁਸੀਂ ਫਾਊਂਡਰ ਮੈਂਬਰ ਹੋ, ਤੁਸੀਂ ਨਹੀਂ ਐਕਸਪੈਕਟੇਸ਼ਨ ਰੱਖਦੇ, ਤੁਸੀਂ ਨਹੀਂ ਇਸ ਚੀਜ਼ ਨੂੰ ਕਰਦੇ, ਲੇਕਿਨ ਕੋਈ ਨਾ ਕੋਈ ਪੋਲੀਟੀਕਲ ਬੰਦਾ ਆ, ਉਹ ਹਮੇਸ਼ਾ ਚਾਹੁੰਦਾ ਮੈਂ ਪਹਿਲਾਂ ਮੈਂ ਕੌਂਸਲਰ ਬਣਾ, ਉਸ ਤੋਂ ਬਾਅਦ MLA ਬਣਾ, ਮੈਂ MP ਬਣਾ, ਮੈਂ CM ਬਣਾ, ਮੈਂ PM ਬਣਾ।
ਦੇਖੋ, ਜਿੱਥੋਂ ਤੱਕ ਮੇਰਾ ਜਿੱਥੋਂ
ਹਰ ਇੱਕ ਬੰਦੇ ਦੀ ਖੁਆਇਸ਼ ਹੁੰਦੀ ਹੈ, ਉਹਦੇ ਛੋਟੇ ਲੀਡਰ ਦੀ ਤਾਂ ਖੁਆਇਸ਼ ਹੈ ਹੀ।
ਤੁਸੀਂ ਇਹ ਪਾਰਟੀਆਂ ਨੂੰ, NGO ਨੂੰ ਦੋ ਤਰੀਕੇ ਨਾਲ ਵੇਖ ਸਕਦੇ। ਇੱਕ ਤੇ ਤੁਸੀਂ ਫ੍ਰੀ ਸੇਵਾ ਕਰਨ ਵਾਸਤੇ ਆਏ ਹੋ ਲੋਕਾਂ ਨੂੰ। ਮੈਂ ਰਾਈਟ ਟੂ ਇਨਫੋਰਮੇਸ਼ਨ ਦੇ ਉੱਤੇ ਵੀ ਕੰਮ ਕੀਤਾ ਵਾ, ਲੋਕਾਂ ਨੂੰ ਜਾਗਰੂਕ ਕੀਤਾ ਵੀ ਤੁਸੀਂ 2005 ਤੋਂ ਪਹਿਲਾਂ ਸਾਨੂੰ ਦੇਸ਼ ਆਜ਼ਾਦ ਹੋਣ 'ਚ ਅੱਜ ਤੱਕ ਕੀ ਮਿਲਿਆ ਆਮ ਬੰਦੇ ਨੂੰ? ਦੋ ਹੀ ਚੀਜ਼ਾਂ ਮਿਲੀਆਂ, 47 ਦੇ ਵਿੱਚ ਸਾਨੂੰ 1950 ਦੇ ਵਿੱਚ ਵੋਟ ਪਾਉਣ ਦਾ ਰਾਈਟਸ ਮਿਲਿਆ। ਫਿਰ 2005 ਦੇ ਵਿੱਚ ਆ ਕੇ ਦੂਸਰਾ ਸਾਨੂੰ ਰਾਈਟਸ ਮਿਲਿਆ ਕੁਐਸਚਨ ਪੁੱਛਣ ਦਾ। ਠੀਕ ਹੈ, ਇਸ ਤੋਂ ਇਲਾਵਾ ਸਾਨੂੰ ਕੁਝ ਨਹੀਂ ਮਿਲਿਆ।
ਲੇਕਿਨ ਹੁਣ ਤੇ ਕੁਐਸਚਨ ਵੀ ਨਹੀਂ ਪੁੱਛ ਸਕਦੇ, ਤੁਹਾਡੀ ਪਾਰਟੀ ਪਰਚਾ ਕਰਾ ਦਿੰਦੀ ਆ। ਮਨਦੀਪ ਸਿੰਘ ਸਿੱਧੂ ਤੇ ਪਰਚਾ ਹੋ ਗਿਆ, ਉਹ ਕਹਿੰਦਾ ਉਹਨੇ ਵਿਚਾਰੇ ਨੇ ਸਿਰਫ ਇੱਕ ਐਂਟੀ ਨਿਊਜ਼ ਲਾਈ ਤੇ ਪਰਚਾ ਹੋ ਗਿਆ। ਸਾਡਾ ਚੈਨਲ ਹੈ, ਉਹਨੂੰ ਬੰਦ ਕਰਵਾ ਦਿੱਤਾ ਸਿਰਫ ਇਸ ਕਰਕੇ ਕਿ ਤੁਸੀਂ ਸਾਨੂੰ ਚੈੱਕ ਨਹੀਂ ਕਰਾ ਪਾਉਂਦੇ, ਸਾਨੂੰ ਕਿਉਂ ਤੁਸੀਂ ਕਾਂਟਰੈਕਟ ਸਵਾਲ ਪੁੱਛਦੇ ਹੋ, ਇਸੇ ਕਰਕੇ ਸਾਡਾ ਚੈਨਲ ਬੰਦ ਕਰਤਾ। ਤੁਹਾਨੂੰ ਲੱਗਦਾ ਕਿ ਜਿਹੜੀ ਤੁਸੀਂ ਸੈਕਿੰਡ ਦੀ ਗੱਲ ਕਰਦੇ ਪਏ ਹੋ, ਉਹ ਕਿਤੇ ਨਾ ਕਿਤੇ ਵਰਥ ਕਰਦੀ ਹੋਈ ਨਜ਼ਰ ਆ ਰਹੀ ਹੈ ਤੁਹਾਡੀ ਪਾਰਟੀ ਦੇ ਉੱਤੇ ਹੀ?
ਦੇਖੋ, ਕਈ ਚੀਜ਼ਾਂ ਉਹਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਕਈ ਕਾਫੀ ਧੱਕੇ ਹੋ ਜਾਂਦੇ ਨੇ, ਲੇਕਿਨ ਪਾਰਟੀ ਦੀ ਅਗਰ ਨੀਅਤ ਸਾਫ਼ ਹੈ, ਕਈ ਅਫਸਰ ਵੀ ਇਹੋ ਜਿਹੇ ਨੇ ਜਿਹੜੇ ਪਰਸਨਲ ਰੰਜਿਸ਼ ਵਗੈਰਾ ਲੈ ਕੇ ਚੱਲਦੇ ਨੇ, ਆਪਣੀਆਂ ਕੱਢਦੇ ਨੇ, ਭਾਵੇਂ ਪਾਰਟੀ ਦੀ ਆੜ 'ਚ ਕੱਢਣ ਜਾਂ ਕੁਝ ਵੀ ਕੱਢਣ। ਲੇਕਿਨ ਠੀਕ ਹੈ, ਪਾਰਟੀ ਨੂੰ ਚੈੱਕ ਆਊਟ ਰੱਖਣਾ ਚਾਹੀਦਾ ਕੀ ਸਹੀ ਹੈ, ਕੀ ਗਲਤ ਹੈ। ਉਹ ਪਾਰਟੀ ਰੱਖ ਵੀ ਰਹੀ ਹੈ ਤੇ ਜਿੱਥੇ ਜਿਹੜੀ ਚੀਜ਼ ਗਲਤ ਹੈ ਉਹਨੂੰ ਗਲਤ ਕਰ ਰਹੀ ਵੀ ਹੈ, ਜਿੱਥੇ ਠੀਕ ਹੈ ਉਹਨੂੰ ਠੀਕ ਕਹਿ ਵੀ ਰਹੀ ਹੈ।
ਲੇਕਿਨ ਮਾਨ ਸਾਹਿਬ ਨਾਲ ਜਦੋਂ ਅਸੀਂ ਪਹਿਲੋਂ ਗੱਲ ਕਰਦੇ ਸੀਗੇ, ਉਸ ਟਾਈਮ ਤੇ ਉਹਨਾਂ ਦਾ ਐਟੀਟਿਊਡ ਬੜਾ ਫਰੈਂਡਲੀ ਜਿਹਾ ਸੀਗਾ। ਮੈਂ ਉਹਨਾਂ ਨੂੰ ਮਜੀਠੇ ਵਿੱਚ ਘੱਟ ਤੋਂ ਘੱਟ 10 ਤੋਂ 20 ਵਾਰ ਮਿਲਿਆ, ਉਹਨਾਂ ਨਾਲ ਟਿਕ ਟੈਕ ਵੀ ਕੀਤਾ ਹੋਊਗਾ। ਲੇਕਿਨ ਹੁਣ ਉਹਨਾਂ ਨੂੰ ਮਿਲਣਾ ਬੜਾ ਡਿਫੀਕਲਟ ਹੋ ਗਿਆ। ਤੁਹਾਨੂੰ ਮਿਲ ਸਕਦਾ, ਤੁਸੀਂ ਫਾਊਂਡਰ ਮੈਂਬਰ ਹੋ, ਤੁਸੀਂ ਜੱਫੀ ਪਾ ਕੇ ਵੀ ਮਿਲ ਸਕਦੇ ਹੋ, ਲੇਕਿਨ ਅਸੀਂ ਉਹਨਾਂ ਨੂੰ ਨਹੀਂ ਮਿਲ ਪਾ ਰਹੇ। ਕੀ ਕਾਰਨ ਸਮਝਦੇ ਹੋ?
ਦੇਖੋ, ਇੱਕ ਪ੍ਰਦੇਸ਼ ਦਾ ਸੀਐਮ ਰਾਜਾ ਹੁੰਦਾ, ਉਹ ਰਾਜੇ ਦੇ ਹੁਣ ਰਜੇਵੇਂ ਵੀ ਤੁਹਾਨੂੰ ਪਤਾ ਕਿੰਨੇ ਕੁ ਰਜੇਵੇਂ ਉਹਨਾਂ ਦੇ ਹੁੰਦੇ ਨੇ।
ਲੇਕਿਨ ਤੁਸੀਂ ਆਪ ਦੱਸੋ ਕਿ ਖੁਦ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਮੈਂ ਇੱਕ ਆਮ ਬੰਦਾ ਆ, ਜਿੱਥੇ ਕਹੋਗੇ ਗੁੱਟ ਫੜ ਕੇ ਖਲੋ ਜਾਵਾਂਗਾ।
ਉਹ ਅੱਜ ਵੀ ਆਮ ਬੰਦੇ ਹੀ ਨੇ।
ਲੇਕਿਨ ਉਹ ਹੁਣ ਤੇ ਅਸੀਂ ਨਹੀਂ ਲਾਗੇ ਪਹੁੰਚ ਪਾਉਂਦੇ ਕਿਸੇ ਟਾਈਮ ਤੇ।
ਨਹੀਂ, ਉਹ ਅੱਜ ਦੇਖੋ ਦੇਖੋ ਅੱਜ ਵੀ ਆਮ ਮਾਨ ਸਾਹਿਬ ਅੱਜ ਵੀ ਆਮ ਬੰਦੇ ਨੇ।
ਅਸੀਂ ਡੈਮੋਕ੍ਰੇਸੀ ਦੇ ਫੋਰਥ ਪਿੱਲਰ ਆ ਜੀ।
ਠੀਕ ਹੈ, ਪ੍ਰੋਟੋਕੋਲ ਜਿਹੜਾ ਮੀਡੀਆ ਸਿਕਿਉਰਿਟੀ ਹੈ, ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਫਿਰ ਉਹਨਾਂ ਨੂੰ ਵੀ ਫੋਲੋ ਕਰਨਾ ਪੈਂਦਾ।
ਲੇਕਿਨ ਤੁਸੀਂ ਅੱਜ ਮੇਰੇ ਨਾਲ ਗੱਲ ਕਰ ਰਹੇ ਹੋ, ਪਰਮਾਤਮਾ ਕਰੇ ਤੁਸੀਂ ਵੀ ਕਦੀ ਮੁੱਖ ਮੰਤਰੀ ਬਣੋ, ਤਾਂ ਤੁਹਾਨੂੰ ਮੇਰਾ ਪ੍ਰੋਟੋਕੋਲ ਤਾਂ ਪਤਾ ਹੀ ਹੈ ਨਾ ਕਿ ਮੈਂ ਗੁਰਪ੍ਰੀਤ ਨੂੰ ਜਾਣਦਾ ਹਾਂ ਜਾਂ ਤੁਸੀਂ ਮੈਨੂੰ ਜਾਣਦੇ ਹੋ ਜਾਂ ਮੇਰੇ ਕੁਲੀਗ ਨੂੰ ਤੁਸੀਂ ਜਾਣਦੇ ਹੋ, ਇਹ ਤੇ ਸਾਡੇ ਨਾਲ ਸੀਗੇ। ਥ੍ਰੈਟ ਕਾਲ ਤੇ ਹੁੰਦੀ ਜਦੋਂ ਬੰਦੇ ਨੂੰ ਪਹਿਲੀ ਵਾਰ ਮਿਲਣਾ ਹੋਵੇ।
ਦੇਖੋ, ਜਿਸਲੇ ਬੰਦਾ ਆਮ ਹੁੰਦਾ ਉਹਨੂੰ 10-20 ਹਜ਼ਾਰ ਬੰਦਾ ਜਾਣਦਾ ਹੁੰਦਾ। ਹੁਣ ਉਹ ਉਹਨਾਂ ਨੂੰ ਜਾਣਦੇ ਕਰੋੜਾਂ ਦੇ ਵਿੱਚ। ਹੁਣ ਟਾਈਮ ਪੂਰੇ ਦਿਨ 'ਚ ਓਨਾ ਹੀ ਹੈ, 12 ਘੰਟੇ 13 ਘੰਟੇ ਜਿੰਨਾ ਉਹਨਾਂ ਨੇ ਕੰਮ ਕਰਨਾ, ਟਾਈਮ ਉਹੀ ਹੈ।
ਤੇ ਵਲੰਟੀਅਰ ਵਾਸਤੇ ਵੀ ਕਿਉਂ ਨਹੀਂ ਟਾਈਮ ਕੱਢ ਪਾ ਰਹੇ? ਵਲੰਟੀਅਰ ਕਿਉਂ ਨਹੀਂ?
ਅੱਜ ਦੀ ਡੇਟ ਦੇ ਵਿੱਚ ਜਿਸ ਤਰ੍ਹਾਂ ਤੁਹਾਡਾ ਇਹ ਯੁੱਗ ਚੱਲ ਪਿਆ, ਮੀਡੀਆ ਦੇ ਥਰੂ ਹੀ ਵਲੰਟੀਅਰ ਮੁਖਾਫਿਤ ਹੁੰਦੇ ਨੇ। ਜਿੱਥੇ ਵੀ ਦੇਖੋ ਜੌਬਸ ਨਿਕਲਦੀਆਂ ਜਾਂਦੇ ਨੇ, ਚੰਗਾ ਮੈਸੇਜ ਦਿੰਦੇ ਨੇ, ਤੇ ਸਾਨੂੰ ਵੀ ਜਿਹੜਾ ਮੈਸੇਜ ਜਿਹੜਾ ਹੁਣ ਮੀਡੀਆ ਦੇ ਥਰੂ ਹੀ ਮਿਲਦਾ।
ਲੇਕਿਨ ਵਿਰੋਧੀ ਕਹਿੰਦੇ ਕਹਿੰਦੇ ਸਿਰਫ ਇੱਕ ਬੋਰਡਾਂ ਦੀ ਰਾਜਨੀਤੀ ਰਹਿ ਗਈ। ਪਹਿਲਾਂ ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਸਨ ਕਿ ਬੋਰਡ ਨਹੀਂ ਲੱਗਣੇ ਚਾਹੀਦੇ, ਲੇਕਿਨ ਹੁਣ ਆਪ ਹੀ ਬੋਰਡਾਂ ਦੀ ਰਾਜਨੀਤੀ ਕਰਦੇ। ਕਹਿੰਦੇ ਸਭ ਨਾਲੋਂ ਮਹਿੰਗਾ ਏਅਰਪੋਰਟ ਹੈ, ਉੱਥੇ ਸਾਰਿਆਂ ਨਾਲੋਂ ਜ਼ਿਆਦਾ ਬੋਰਡ ਲੱਗੇ ਨੇ।
ਦੇਖੋ, ਪਹਿਲੇ ਪਾਰਟੀਆਂ ਜਿਹੜੀਆਂ ਚੱਲਦੀਆਂ ਹੈਗੀਆਂ, ਪਹਿਲੇ ਪਾਰਟੀਆਂ ਚੱਲਦੀਆਂ ਸੀ ਇਹ ਚਿੱਠੀ ਪੱਤਰ ਦੇ ਰਾਹੀਂ ਅਹੁਦੇ ਆਉਂਦੇ ਸੀਗੇ, ਬੰਦੇ ਸੀਗੇ, ਕਿਉਂਕਿ ਸਿਸਟਮ ਇੰਨਾ ਸਟਰੋਂਗ ਨਹੀਂ ਸੀਗਾ, ਮੀਡੀਆ ਇੰਨਾ ਸਟਰੋਂਗ ਨਹੀਂ ਸੀਗਾ ਤੇ ਬੜਾ ਟਾਈਮ ਲੱਗਦਾ ਸੀਗਾ ਤੇ ਚਲੋ ਬੰਦੇ ਉਹਨੇ ਉਹਨਾਂ ਕੋਲ ਲਿੰਕ ਹੁੰਦਾ ਸੀ, ਜਾ ਕੇ ਮਿਲਦੇ ਵੀ।
ਸੋਸ਼ਲ ਮੀਡੀਆ ਐਕਟਿਵ ਹੋ ਗਿਆ ਕਹਿਣ ਦਾ ਮਤਲਬ।
ਸੋਸ਼ਲ ਮੀਡੀਆ ਬਹੁਤ ਐਕਟਿਵ ਹੋ ਗਿਆ ਵਾ ਤੇ ਸੋਸ਼ਲ ਮੀਡੀਆ ਦੇ ਥਰੂ ਹੀ ਸਾਰਾ ਸਿਸਟਮ ਚੱਲ ਰਿਹਾ ਅੱਜ ਦੀ ਡੇਟ।
ਲੇਕਿਨ ਮੈਂ ਫਿਰ ਤੁਹਾਨੂੰ ਉਹੀ ਸਵਾਲ ਪੁੱਛਦਾ, ਐਡਵਰਟਾਈਜ਼ਮੈਂਟ ਦੀ ਗੱਲ ਕੀਤਾ ਮੈਂ, ਬਹੁਤ ਮਹਿੰਗੀ ਐਡਵਰਟਾਈਜ਼ਮੈਂਟ ਹੈ ਏਅਰਪੋਰਟ ਤੇ, ਤੇ ਭਗਵੰਤ ਮਾਨ ਸਾਹਿਬ ਤੁਸੀਂ ਮੇਰੇ ਖਿਆਲ ਜਹਾਜ਼ ਤੇ ਵੀ ਬੈਠੇ ਹੋਗੇ, ਬਹੁਤ ਕੋਈ ਕੋਈ ਜਗ੍ਹਾ ਨਹੀਂ ਜਿੱਥੇ ਨਾ ਹੋਵੇ।
ਜੇ ਤੇ ਤੁਸੀਂ ਹੁਣ ਪੰਜਾਬ ਦੀ ਐਡਵਰਟਾਈਜ਼ ਦੀ ਤੁਸੀਂ ਦਿੱਲੀ ਜਾਂ ਸਾਊਥ ਵਾਲੇ ਬੰਨੇ ਜਾ ਕੇ ਵੇਖੋ, ਵੱਡੇ ਵੱਡੇ ਹੋਰਡਿੰਗ ਵੱਡੇ ਵੱਡੇ ਹਰ ਸਟੇਟ ਦੇ ਵਿੱਚ ਲੱਗੇ ਹੁੰਦੇ ਨੇ। ਇਹੀ ਇੱਕ ਐਡਵਰਟਾਈਜ਼ਮੈਂਟ ਕੀ ਇੱਕ ਰਿਮਾਈਂਡਰ ਹੈ ਬਈ ਆਪਾਂ ਵੇਖ ਕੇ, ਬੋਰਡ ਵੇਖ ਕੇ ਕਹਿ ਦਿੰਦੇ ਹਾਂ ਫਲਾਣਾ ਬੰਦਾ, ਢਮਕਾਣਾ ਬੰਦਾ, ABCD, ਆਪਾਂ ਸਾਰੀ ਗੱਲ ਕਰ ਲੈਂਦੇ ਹਾਂ।
ਹੂੰ
ਇਹ ਜਿੰਨੀ ਦੇਰ ਤੱਕ ਰਿਮਾਈਂਡਰ ਤੁਹਾਡੇ ਮਾਈਂਡ 'ਚ ਜਿੰਦਾ ਰਹੇਗਾ ਤੇ ਤੁਹਾਡਾ ਵੋਟ ਵੀ ਉਂਝ ਜਿੰਦੀ ਰਹੇਗੀ।
ਹੂੰ
ਠੀਕ ਹੈ, ਕਾਂਗਰਸ ਵੀ ਕਰਦੀ ਰਹੀ ਹੈ ਆਪਣੇ ਟਾਈਮ ਦੇ ਵਿੱਚ, ਅਕਾਲੀ ਵੀ ਕਰਦੇ ਰਹੇ ਨੇ।
ਲੇਕਿਨ ਤੁਸੀਂ ਉਹਨੂੰ ਅਪੋਜ਼ ਕਰਦੇ ਰਹੇ ਹੋ ਨਾ, ਤੁਸੀਂ ਕਹਿੰਦੇ ਰਹੇ ਕਿ ਐਡਵਰਟਾਈਜ਼ਮੈਂਟ ਨਹੀਂ ਹੋਣੀ ਚਾਹੀਦੀ, ਲੋਕਾਂ ਦੇ ਕਰੋੜਾਂ ਰੁਪਏ ਲੱਗ ਜਾਂਦੇ ਨੇ। ਉਹ ਤੇ ਕਹਿੰਦੇ ਸੀਗੇ ਕਿ ਲੱਗਣੀਆਂ ਚਾਹੀਦੀਆਂ ਨੇ, ਫਿਰ ਤੁਸੀਂ ਅਪੋਜ਼ ਕਰਨ ਤੋਂ ਬਾਅਦ ਫਿਰ ਤੁਸੀਂ ਵੀ ਸ਼ੁਰੂ ਹੋ ਗਏ।
ਦੇਖੋ, ਮੈਂ ਅਪੋਜ਼ ਠੀਕ ਹੈ ਵੀ ਇੱਕ ਵੋਟ ਲੈਣ ਵਾਸਤੇ ਬੜੀਆਂ ਇਹ ਗੱਲਾਂ।
ਕਹਿਣ ਦਾ ਮਤਲਬ ਰਾਜਨੀਤੀ ਵਿੱਚ ਸਭ ਕੁਝ ਜਾਇਜ਼ ਹੈ ਹੁਣ।
ਹਾਂ
ਲੇਕਿਨ ਮੈਂ ਫਿਰ ਪੰਜਾਬ ਦੇ ਮੁੱਦੇ ਤੇ ਹੀ ਆਵਾਂਗਾ ਕਿ ਪੰਜਾਬ ਦੇ ਵਿੱਚ ਤੁਸੀਂ ਸਮਝਦੇ ਹੋ ਕਿ ਹੁਣ ਕਿਹੜਾ ਕਿਹੜਾ ਮੁੱਦਾ ਜਿਹੜਾ ਤੁਹਾਡਾ ਹੱਲ ਕਰਨ ਵਾਲਾ ਰਹਿ ਗਿਆ? ਔਰ ਖਾਸ ਤੌਰ ਤੇ ਔਰਤਾਂ ਬਹੁਤ ਪਰੇਸ਼ਾਨ ਨੇ, ਉਹ ਕਹਿੰਦੀਆਂ ਇੱਕ ਇੱਕ ਹਜ਼ਾਰ ਰੁਪਇਆ ਨਹੀਂ ਸਾਨੂੰ ਪਹੁੰਚਿਆ ਹਜੇ ਤੱਕ।
ਹਾਂ ਹਾਂਜੀ, ਇਹ ਥੋੜ੍ਹਾ ਜਿਹਾ ਦੇਖੋ, ਮੇਰਾ ਖਿਆਲ ਬਹੁਤ ਜਲਦੀ ਸ਼ਾਇਦ ਮੈਂ ਪਤਾ ਹੀ ਹੈ ਸਾਨੂੰ ਵੀ ਇਹਨਾਂ ਨੇ ਬਹੁਤ ਜਲਦੀ ਇਹਨੂੰ ਇਸ਼ੂ ਕਰਨਾ।
ਇਲੈਕਸ਼ਨਸ ਦੇ ਲਾਗੇ ਛਾਗੇ ਤਾਂ ਨਹੀਂ ਕਿਤੇ ਹੋਏਗਾ?
ਨਹੀਂ, ਉਸ ਤੋਂ ਪਹਿਲਾਂ ਹੀ ਹੋਏਗਾ।
ਕਿਉਂਕਿ 1.5 ਸਾਲ ਦਾ ਸਮਾਂ ਰਹਿ ਗਿਆ ਹੁਣ ਤੁਹਾਡੇ ਕੋਲ, ਤੁਹਾਡੀ ਪਾਰਟੀ ਕੋਲ। ਲੋਕਲ ਜਨਾਨੀਆਂ ਕਹਿੰਦੀਆਂ ਪਏ ਨੇ ਕਿ ਸਾਡੇ ਪਿਛਲੇ ਵੀ ਨਾਲ ਜੁੜ ਕੇ ਆਉਣਗੇ ਤੇ ਉਹੀ ਆਉਣਗੇ।
ਦੇਖੋ ਨੋਟਾਂ ਦੇਖੋ, ਸਾਡੀ ਜਿਹੜੀ ਰਾਜਨੀਤੀ ਸੀ ਨਾ, ਜਿਹੜੇ ਲੋਕਾਂ ਦੇ ਖਰਚੇ, ਉਹ ਖਰਚੇ ਕਿਵੇਂ ਘਟਣ, ਠੀਕ ਹੈ।
ਜੀ।
ਇਹ ਬੜੀ ਵੱਡੀ ਰਾਹਤ ਹੈ ਪੰਜਾਬ ਦੇ ਵਿੱਚ ਬਿਜਲੀ ਨੂੰ ਲੈ ਕੇ। ਲੋਕਾਂ ਦੇ ਜਦ ਘਰਾਂ 'ਚ ਜ਼ੀਰੋ ਬਿੱਲ ਆ ਰਿਹਾ ਕਿ 4-5 ਹਜ਼ਾਰ, ਛੋਟਾ ਘਰ 3,500 4,000 'ਤੇ ਬਿੱਲ ਆਉਂਦਾ ਹੀ ਸੀਗਾ ਨਾ, ਉਹ ਬੰਦ ਹੋਇਆ। ਆਉਣ ਪਹਿਲੀਆਂ ਸਰਕਾਰਾਂ ਦੇ ਵਿੱਚ ਇਹ ਬੋਝ ਸੀਗਾ, ਠੀਕ ਹੈ। ਚਲੋ ਇਹਨਾਂ ਨੇ ਇਹ ਬੰਦ ਕੀਤਾ। ਜਿਹੜੀ ਇਹ ਦੂਸਰਾ ਇਹਨਾਂ ਨੇ ਪ੍ਰੋਮਿਸ ਕੀਤਾ, ਉਹ ਵੀ ਬੜੀ ਜਲਦੀ ਇਹਨਾਂ ਨੇ ਪੂਰਾ ਕਰ ਦੇਣਾ। ਜਿਹੜੀਆਂ ਸਾਡੀਆਂ ਭੈਣਾਂ ਹੈਗੀਆਂ ਜਿਹੜਾ ਵੇਟ ਕਰ ਰਹੀਆਂ, ਉਹ ਵੀ ਉਹਨਾਂ ਨੂੰ ਜਲਦੀ ਇਹ ਖਰਚਾ ਮਿਲਣਾ ਉਹ ਵੀ।
ਲੇਕਿਨ ਥੋੜ੍ਹੇ ਜਿਹੇ ਲੋਕ ਹੋਰ ਵੀ ਤੰਗ ਨੇ, ਉਹ ਕਹਿੰਦੇ ਕਿ ਜਿਹੜੇ ਨਵੇਂ ਮੀਟਰ ਲੱਗ ਰਹੇ ਨਾ, ਉਹਨਾਂ ਦੇ ਇੱਕ ਮਹੀਨੇ ਬਾਅਦ ਬਿੱਲ ਆ, ਕਹਿੰਦੇ ਉਹ 'ਚ ਵੀ ਬਿੱਲ ਪੂਰਾ ਆ ਰਿਹਾ। ਜਿਹੜਾ ਤੁਹਾਡਾ ਵਾਅਦਾ ਸੀਗਾ ਉਹਦੀ ਵੀ ਉਹ ਕਈ ਜਗ੍ਹਾ ਤੇ ਫੂਕ ਕੱਢ ਦਿੰਦੇ, ਕਹਿੰਦੇ ਨਹੀਂ ਯਾਰ ਸਾਡਾ ਤਾਂ 14-14 ਹਜ਼ਾਰ ਬਿੱਲ ਆ ਹੀ ਆ ਰਿਹਾ।
ਦੇਖੋ, ਕੋਈ ਵੀ ਰਾਜਾ, ਕੋਈ ਵੀ CM ਸਾਰਿਆਂ ਨੂੰ ਸੈਟੀਸਫਾਈ ਨਹੀਂ ਕਰ ਸਕਦਾ, ਕਿਉਂਕਿ ਆਪੋਜੀਟ ਧਿਰ ਵੀ ਹੈ, ਆਪੋਜੀਟ ਧਿਰ ਦੇ ਵੀ ਉਹਨਾਂ ਦੇ ਵੀ ਵਲੰਟੀਅਰ ਹੈ।
ਹੋ ਸਕਦਾ ਹੈ। ਹੂੰ
ਜੇ ਚੰਗਾ ਵੀ ਹੋਏਗਾ, ਉਹਨੂੰ ਉਹਨਾਂ ਨੇ ਨੈਗੇਟਿਵ ਕਰਨਾ ਕਰਨਾ, ਚੰਗੇ ਨੂੰ ਚੰਗਾ ਉਹ ਕਦੇ ਨਹੀਂ ਕਹਿਣਗੇ।
ਹੂੰ
ਤਾਂ ਅਸੀਂ ਪਾਰਟੀ ਦੇ ਨਾਲ ਜੁੜੇ ਹਾਂ, ਅਸੀਂ ਤਾਂ ਚੰਗੇ ਨੂੰ ਅਸੀਂ ਤਾਂ ਕਹਿ ਰਹੇ ਹਾਂ ਵੀ ਅਸੀਂ ਆਪਣਾ ਮੀਟਰ ਜ਼ੀਰੋ ਕੀਤਾ, ਬਿੱਲ ਜ਼ੀਰੋ ਕੀਤਾ, ਠੀਕ ਹੈ। ਉਹਨਾਂ ਨੇ ਕਹਿਣਾ ਜੀ ਨਵੇਂ ਮੀਟਰ ਆ ਗਏ ਜੀ, ਇੰਨੀ ਬਿੱਲ ਆ ਰਿਹਾ ਵਾ। ਤੁਸੀਂ ਉਹ ਵਿੱਚ ਮੀਡੀਏਟਰ, ਮੀਡੀਆ, ਤੁਸੀਂ ਉਹਨਾਂ ਦੀ ਵੀ ਗੱਲ ਸੁਣਨੀ ਹੈ, ਸਾਡੀ ਵੀ ਸੁਣਨੀ ਹੈ। ਜਨਰਲੀ ਪਬਲਿਕ ਨੂੰ ਜਿਹਨੂੰ ਰਾਹਤ ਮਿਲਦੀ ਹੈ, ਉਹਦੇ ਘਰ ਦੇ ਵਿੱਚ ਬੈਠੇ ਉਹਨੂੰ ਰਾਹਤ ਮਿਲ ਰਹੀ ਹੈ।
ਬਿਲਕੁਲ। ਨਹੀਂ, ਕਈ ਲੋਕ ਕਹਿੰਦੇ ਨੇ, ਕਹਿੰਦੇ ਸਾਡੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਬੈਨੀਫਿਟ ਹੈਗਾ। ਲੇਕਿਨ ਕਈ ਲੋਕ ਕਹਿ ਰਹੇ, ਕਹਿੰਦੇ ਜਿਹੜਾ ਨਵਾਂ ਮੀਟਰ ਲੱਗਦਾ ਉਹਦਾ ਇੱਕ ਮਹੀਨੇ ਬਾਅਦ ਬਿੱਲ ਆ, ਔਰ ਇੱਕ ਮਹੀਨੇ ਬਾਅਦ ਜਿਹੜਾ ਬਿੱਲ ਹੁੰਦਾ ਉਹ 3 4 4 ਕਿਸੇ 400।
ਚਲੋ ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ, ਹੁਣ ਪਿਛਲੇ Delhi ਦੇ ਵਿੱਚ ਕੀ ਚੱਲ ਰਿਹਾ?
ਜੀ। ਨਹੀਂ, Delhi ਤੇ ਹਾਲਾਤ ਬਹੁਤ, Delhi 'ਚ ਹਾਲਾਤ ਮਾੜੇ ਨੇ।
ਬੁਲਡੋਜ਼ਰ ਚੱਲ ਰਿਹਾ, ਉੱਥੇ ਬਿਜਲੀ ਦਾ ਬਿੱਲ ਨਹੀਂ ਆਉਂਦਾ, ਘੱਟ ਆਉਂਦਾ ਸੀਗਾ, ਠੀਕ ਹੈ। ਉੱਥੇ ਕੱਟ ਲੱਗਣ ਲੱਗ ਪਏ ਆ ਲੋਕੀ 3 ਮਹੀਨਿਆਂ ਦੇ ਵਿੱਚ। ਹੁਣ ਦੂਸਰੀ ਸਰਕਾਰ BJP ਆਈ ਹੈ ਨਾ, ਉੱਥੇ 3 ਮਹੀਨਿਆਂ ਦੇ ਵਿੱਚ ਤੇ ਜਿਹੜਾ ਮਰਜ਼ੀ ਚੈਨਲ ਚੁੱਕ ਕੇ ਵੇਖ ਲਓ, ਉਹ BJP ਨੂੰ ਰੋ ਰਹੇ ਨੇ, ਉਹ ਕੇਜਰੀਵਾਲ ਨੂੰ ਯਾਦ ਕਰ ਰਹੇ ਨੇ।
ਉਹ ਮੈਂ ਤੁਹਾਨੂੰ ਇਹ ਕਹਾਂਗਾ, ਤੁਸੀਂ ਆਪ ਹੀ ਉਹ BJP ਨੂੰ ਲਿਆਂਦਾ ਨਾ, ਤੁਸੀਂ ਕਹਿੰਦੇ LG ਨਹੀਂ ਕੰਮ ਕਰਨ ਦਿੰਦਾ, BJP ਨਹੀਂ ਕੰਮ ਕਰਨ ਦਿੰਦੀ, ਉਹ ਕਹਿੰਦੇ BJP ਨੂੰ ਲਿਆਓ, LG ਉਹਨਾਂ ਦੇ ਹੱਥ 'ਚ ਹੀ ਆ।
ਜਿਸ ਤਰ੍ਹਾਂ LG ਦੇਖੋ, LG ਜਿਹੜਾ ਨਾ ਸੈਂਟਰ ਦੇ ਅੰਡਰ ਹੈ, ਠੀਕ ਹੈ।
ਜੀ
ਉਹਨੂੰ ਜੋ ਸੈਂਟਰ, ਉਹਨੇ ਵੀ ਤੇ ਆਪਣੀ ਕੁਰਸੀ ਬਚਾਉਣੀ ਹੈ, ਜੋ ਉਹਨੂੰ ਸੈਂਟਰ ਕਰਵਾਏਗਾ ਉਹਨੂੰ ਕਰਨਾ ਪਏਗਾ।
ਜੀ।
ਅਸੀਂ ਚੰਗਾ ਕੰਮ ਵੀ ਲੈ ਕੇ ਜਾਣਗੇ, ਉਹਨੇ ਡਸਟਬਿਨ ਦੇ ਵਿੱਚ ਪਾ ਦੇਣਾ LG ਨੂੰ।
ਤੁਸੀਂ ਇੱਕ ਭ੍ਰਸ਼ਟਾਚਾਰ ਦੀ ਗੱਲ ਕੀਤੀ, ਇੱਕ ਮੰਤਰੀ ਤੁਹਾਡੇ MLA ਦੇ ਉੱਤੇ ਵੀ ਚਾਰਜ ਲੱਗਿਆ, ਹੁਣ ਫੇਰ ਦੁਬਾਰਾ ਤੋਂ ਇੱਕ ਮੰਤਰੀ ਜਿਹੜੇ ਤੁਹਾਡੇ MLA ਸਾਹਿਬ ਨੇ ਉਹ ਗ੍ਰਿਫਤਾਰ। ਕੀ ਲੱਗਦਾ ਕਿ ਜ਼ੀਰੋ ਟੋਲਰੈਂਸ ਨਜ਼ਰ ਆ ਰਹੀ ਹੈ? ਕਿਉਂਕਿ ਲੋਕ ਕਹਿ ਰਹੇ ਕਿ ਭ੍ਰਸ਼ਟਾਚਾਰ ਵੀ ਵਧਿਆ ਆ, ਘਟਿਆ ਨਹੀਂ ਹੈ। ਪਹਿਲੋਂ ਸਰ ਜਿਹੜੀ ਚੀਜ਼ 200 ਚ ਹੋ ਜਾਂਦੀ, ਹੁਣ 500 ਚ ਵੀ ਨਹੀਂ ਹੋ ਰਹੀ।
ਦੇਖੋ, ਜਿਹੜਾ ਪਾਰਟੀ ਦੇ ਨਾਲ ਜੁੜਿਆ, ਚਾਹੇ MLA ਬਣ ਗਿਆ ਜਾਂ ਮੰਤਰੀ ਬਣ ਗਿਆ, ਉਹਦੇ ਇੱਥੇ ਨਹੀਂ ਲਿਖਿਆ ਉਹ ਕੌਣ ਹੈ, ਉਹਦੇ ਦਿਲ ਦੇ ਵਿੱਚ ਕੀ ਹੈ ਇਹ ਨਹੀਂ ਪਤਾ ਕਿਉਂ। ਜਦੋਂ ਪਤਾ ਲੱਗਦਾ, ਐਵੀਡੈਂਸ ਸਾਹਮਣੇ ਆਉਂਦੇ ਨੇ, ਤਾਂ ਪਾਰਟੀ ਉਸੇ ਟਾਈਮ ਚੁੱਕਦੀ ਆ। ਪਹਿਲੇ ਵੀ MLA ਚੁੱਕਿਆ, ਹੁਣ ਵੀ ਚੁੱਕਿਆ।
ਲੇਕਿਨ ਬਹੁਤ ਸਾਰੇ MLA ਤੁਹਾਡੇ ਸੀਗੇ ਜਿਨ੍ਹਾਂ ਦੇ ਉੱਤੇ 36-36 ਲੱਖ ਰੁਪਏ ਦਾ ਕਰਜ਼ਾ ਵੀ ਸੀਗਾ, ਤੇ ਉਹ ਅੱਜ ਕੱਲ੍ਹ ਤੇ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਨੇ, ਉਹਨਾਂ ਦੇ ਕਿਉਂ ਨਹੀਂ ਚੈੱਕ ਹੋ ਪਾ ਰਿਹਾ ਕੁਝ ਵੀ?
ਇਹ ਚੈੱਕ ਸਾਰਾ ਹੋ ਰਿਹਾ, ਕੋਈ ਐਵੀਡੈਂਸ ਸਾਹਮਣੇ ਆਵੇ ਨਾ, ਐਵੀਡੈਂਸ ਦੇ ਉੱਤੇ ਸਾਰੀ।
ਬਹੁਤ ਸਾਰੇ।
ਭਗਵੰਤ ਮਾਨ ਐਵੇਂ ਨਹੀਂ ਕਿਸੇ ਨੂੰ CM ਚੁੱਕ ਕੇ ਅੰਦਰ ਕਰ ਦੇਗਾ, ਸਾਹਮਣੇ ਪ੍ਰੂਫ ਐਵੀਡੈਂਸ ਹੋਏਗਾ, ਉਹ ਤਾਂ ਹੀ ਐਕਸ਼ਨ ਲਏਗਾ।
2027 ਦੇ ਵਿੱਚ ਸੋਚਿਆ ਕਿ ਕੀ ਕੀ ਵਿਜ਼ਨ ਲੈ ਕੇ ਆਓਗੇ, ਜਿਹੜੇ ਹੋਰ ਕਿਹੜੇ ਕਿਹੜੇ ਗਰੰਟੀਆਂ ਹੋ ਸਕਦੀਆਂ ਨੇ?
ਦੇਖੋ, ਗਰੰਟੀਆਂ ਦੇ 2027 ਦੀ ਜਿਹੜੀ ਲੜਾਈ ਆ, ਪਹਿਲੇ ਗੱਲ ਤੇ 2000 ਆਪਾਂ 22 ਦੀ ਜਿਹੜੀ ਲੜਾਈ ਲੜ ਰਹੇ ਹਾਂ, ਨਸ਼ਿਆਂ ਦੀ ਲੜ ਰਹੇ ਹਾਂ, ਜ਼ੀਰੋ ਟੋਲਰੈਂਸ ਦੀ ਲੜ ਰਹੇ ਹਾਂ, ਫਲਾਣਾ ਅਸੀਂ ਬਿਜਲੀ ਦਾ ਬਿੱਲ ਕੀਤਾ। 27 ਦੇ ਵਿੱਚ ਮੈਕਸਿਮਮ ਜਿੰਨਾ ਵੀ ਪਬਲਿਕ ਨੂੰ, ਵੋਟਰ ਨੂੰ, ਪਬਲਿਕ ਨੂੰ ਜਿੰਨੀ ਰਾਹਤ ਦਿੱਤੀ ਜਾ ਸਕਦੀ ਹੈ, ਪਾਰਟੀ ਉਸ ਪਾਲਿਸੀ ਦੇ ਉੱਤੇ ਕੰਮ ਕਰੇਗੀ, ਉਹਦਾ ਮੈਨੀਫੈਸਟੋ ਬਣਾਏਗੀ, ਉਹ ਲੈ ਕੇ ਆਏਗੀ 27 ਦੇ ਵਿੱਚ।
ਕੇਜਰੀਵਾਲ ਸਾਹਿਬ ਪੰਜਾਬ 'ਚ ਨੇ, ਗੱਲਬਾਤ ਹੁੰਦੀ ਹੈ, ਪੁੱਛਦੇ ਨੇ ਕਿ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ? ਔਰ ਇੱਕ ਹੋਰ ਬੜਾ ਇੱਕ ਚੁਭਵਾਂ ਸਵਾਲ ਹੋ ਸਕਦਾ ਕਿ ਕਹਿੰਦੇ ਕਿ Delhi ਦੇ ਬਹੁਤ ਲੋਕ ਪੰਜਾਬ 'ਚ ਆ ਕੇ ਚੇਅਰਮੈਨੀਆਂ ਲੈ ਰਹੇ ਨੇ।
ਦੇਖੋ ਜੀ, ਬਹੁਤ ਨਹੀਂ, ਦੇਖੋ ਇਸ ਤਰ੍ਹਾਂ ਵੀ ਜਿਹੜੀ ਸੈਂਟਰ ਆਪਣਾ ਨੈਸ਼ਨਲ ਲੈਵਲ ਦੀ ਪਾਰਟੀ ਬਣ ਜਾਂਦੀ ਹੈ ਤੇ ਨੈਸ਼ਨਲ ਲੈਵਲ ਦੀ ਪਾਰਟੀ ਉਹਨੇ ਫਿਰ ਸਾਰੇ ਸੂਬਿਆਂ ਵੱਲ ਵੇਖਣਾ ਹੁੰਦਾ। ਪੰਜਾਬ ਦੇ ਵਿੱਚ ਪਾਰਟੀ ਦੇ ਬੈਨਰ ਥੱਲੇ ਹੀ ਆਪਾਂ ਨੂੰ 92 ਸੀਟਾਂ ਮਿਲੀਆਂ, ਝਾੜੂ ਦੇ ਨਿਸ਼ਾਨ ਦੇ ਉੱਤੇ ਮਿਲੀਆਂ, ਤੇ ਫਰਜ਼ ਉਹਨਾਂ ਦਾ ਵੀ ਉਹ ਵੀ ਆ ਕੇ ਇੱਥੇ ਵੇਖਣ ਵੀ ਵਾਕਈ ਕੰਮ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ।
ਤੁਸੀਂ ਅੰਮ੍ਰਿਤਸਰ ਨੂੰ ਬਹੁਤ ਨਜ਼ਦੀਕ ਨਾਲ ਜਾਣਦੇ ਹੋ, ਤੁਹਾਡੇ ਮੁਤਾਬਕ ਕਿਹੜਾ MLA ਬਹੁਤ ਵਧੀਆ ਕੰਮ ਕਰ ਰਿਹਾ ਅਜੇ ਤੱਕ?
ਦੇਖੋ ਜੀ, ਤਕਰੀਬਨ ਸਾਡੇ ਸਾਰੇ ਐਮਐਲਏ ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਜਿਸ ਲਈ ਸਾਨੂੰ ਵੀ, ਮੈਂ ਪਰਸਨਲੀ, ਸਾਨੂੰ ਕਿਤੇ ਕਮੀ ਨਜ਼ਰ ਆਉਂਦੀ ਇਹੀ ਇਹ ਪਾਰਟੀ 'ਚ ਇਹ ਗੱਲ ਤੇ ਜ਼ਰੂਰ ਹੈ ਵੀ ਬੰਦਾ ਉੱਠ ਕੇ ਕਹਿ ਸਕਦਾ ਵੀ ਹਾਂ, ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿ ਸਕਦਾ।
ਲਾਈਕ ਕੁੰਵਰ ਵਿਜੇ ਪ੍ਰਤਾਪ ਸਿੰਘ।
ਠੀਕ ਆ, ਉਹ ਵੀ ਵਧੀਆ ਕੰਮ ਕਰ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ, ਆਪਣੇ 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 ਖੇਤਰ ਨੂੰ ਸਾਰੇ ਜਾਣੇ ਸੰਭਾਲ ਕੇ ਬੈਠੇ।
27 ਚ ਕਿੰਨੀਆਂ ਸੀਟਾਂ ਆਉਣਗੀਆਂ ਜੀ? 1.5 ਸਾਲ ਪਿਆ, ਚਲੋ ਪਹਿਲਾਂ ਪੁੱਛ ਲੈਂਦੇ ਹਾਂ।
27 ਦੇ ਵਿੱਚ ਐਸਕੀ 92 ਆਈਆਂ, 100 ਪਲੱਸ ਹੀ ਹੋਣਗੀਆਂ।
ਲੁਧਿਆਣੇ ਲਈ ਜਿੱਤ ਜਾਓਗੇ ਇਸ ਵਾਰ?
100% ਜਿੱਤਾਂਗੇ ਜੀ ਲੁਧਿਆਣੇ ਵਾਲੀ ਸੀਟ। ਲੋਕਾਂ ਨੇ ਕੰਮ ਵੇਖੇ ਆ।
ਲੇਕਿਨ ਕਾਂਗਰਸ ਤੇ ਜੁਆਇਨਿੰਗਾਂ ਕਰਾਈ ਜਾ ਰਹੀ ਉੱਥੇ ਜੀ।
ਦੇਖੋ, ਉਹ ਵੀ ਇੱਕ ਪਲੇਅਰ ਨੇ, ਉਹ ਵੀ ਫੀਲਡ ਦੇ ਵਿੱਚ ਆਏ, ਉਹਨਾਂ ਨੇ ਵੀ ਆਪਣਾ ਕੰਮ ਕਰਨਾ, ਅਸੀਂ ਆਪਣਾ ਕਰਨਾ। ਐਂਡ ਹੈ ਵੋਟਰ ਦੇ ਉੱਤੇ। ਲੋਕਾਂ ਨੇ, ਜਿਨ੍ਹਾਂ ਲੋਕਾਂ ਨੇ ਵੋਟ ਪਾਣੀ ਹੈ, ਉਹ ਜਿਹਨੂੰ ਠੀਕ ਸਮਝਣਗੇ ਉਹਨੂੰ ਵੋਟ ਪਾਣਗੇ। ਲੇਕਿਨ ਆਪਾਂ ਬਹੁਤ ਵਧੀਆ ਕੰਮ ਕੀਤਾ ਲੁਧਿਆਣੇ ਦੇ ਵਿੱਚ, ਔਰ ਜਿਹੜੇ ਸਾਡੇ ਕੈਂਡੀਡੇਟ ਆ ਕਾਫੀ ਟਾਈਮ ਤੋਂ ਲੋਕਾਂ ਦੇ ਵਿੱਚ ਵਿਚਰੇ ਹੋਏ ਬੰਦੇ ਨੇ, ਤੇ 100% ਸੀਟ ਨਿਕਲੇਗੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ। ਸੋ ਇਹ ਸਨ ਉਹ ਫਾਊਂਡਰ ਮੈਂਬਰ ਜਿਨ੍ਹਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਉਸ ਵੇਲੇ ਝੰਡਾ ਫੜਿਆ ਗਿਆ ਜਦੋਂ ਕੋਈ ਵੀ ਨਾਲ ਨਹੀਂ ਸੀ। ਲੇਕਿਨ ਉਹ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਹੀ 3.5 ਸਾਲ ਤੋਂ ਪੰਜਾਬ ਦੇ ਵਿੱਚ ਰਾਜ ਜਿਹੜਾ ਕੀਤਾ ਜਾ ਰਿਹਾ ਹੈ, ਬਹੁਤ ਸਾਰੇ ਵਾਅਦੇ ਜਿਹੜੇ ਨੇ ਉਹ ਵੀ ਪੂਰੇ ਕਰਨ ਦੀ ਗੱਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਲੇਕਿਨ 1000 ਰੁਪਇਆ ਔਰਤਾਂ ਨੂੰ ਦੇਣ ਵਾਲਾ ਜੋ ਮੁੱਦਾ ਸੀ, ਹਜੇ ਤੱਕ ਉਹਦਾ ਕੋਈ ਵੀ ਹੱਲ ਨਿਕਲ ਨਹੀਂ ਪਾ ਰਿਹਾ। ਲੇਕਿਨ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਇਹਦਾ ਜਿਹੜਾ ਜ਼ਰੂਰ ਹੱਲ ਕੱਢਿਆ ਜਾਵੇਗਾ ਤੇ ਔਰਤਾਂ ਨੂੰ ਜੋ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ ਜਾਵੇਗਾ। ਹੁਣ ਵੇਖਣਾ ਹੋਵੇਗਾ ਕਿ 2027 ਤੋਂ ਪਹਿਲਾਂ ਕੀ ਇਹ ਵਾਅਦੇ ਪੂਰੇ ਹੋ ਪਾਉਂਦੇ ਨੇ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਇੱਕ ਹੋਰ ਸਵਾਲ ਜਿਹੜਾ ਸੀਗਾ ਕਿ ਜਿਹੜੇ ਪੁਰਾਣੇ ਵਲੰਟੀਅਰ ਨੇ ਉਹ ਕਿਤੇ ਨਜ਼ਰ ਨਹੀਂ ਆ ਰਹੇ, ਉਹ ਕਿੱਥੇ ਗਏ ਨੇ? ਲੇਕਿਨ ਉਹ ਕਦੋਂ ਵਾਪਸ ਆਉਣਗੇ, ਇਹਦੇ ਲਈ ਵੀ ਜ਼ਰੂਰ ਜਦੋਜਹਿਦ ਸ਼ਾਇਦ ਜੋ ਆਮ ਆਦਮੀ ਪਾਰਟੀ ਉਹਨੂੰ ਕਰਨ ਦੀ ਜ਼ਰੂਰਤ ਪਵੇ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੇ ਸੱਤਾ 'ਚ ਨਹੀਂ ਸੀ ਉਸ ਵੇਲੇ ਲਗਾਤਾਰ ਹੀ ਉਹਨਾਂ ਵੱਲੋਂ ਅਤੇ ਉਹਨਾਂ ਦੇ ਵਲੰਟੀਅਰ ਵੱਲੋਂ ਜਿਹੜਾ ਕੰਮ ਕਰਕੇ ਆਮ ਆਦਮੀ ਪਾਰਟੀ ਨੂੰ ਜਿਹੜਾ ਸੀਗਾ ਉਹ ਸੱਤਾ 'ਚ ਲਿਆਂਦਾ ਗਿਆ ਸੀ। ਹੁਣ ਵੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ 2027 ਦੇ ਵਿੱਚ ਕੀ 100 ਸੀਟਾਂ ਲੈ ਕੇ ਆਉਂਦੀ ਹੈ ਜਾਂ ਕਿੰਨੀਆਂ ਸੀਟਾਂ ਤੇ ਸਿਮਟ ਕੇ ਬਹਿ ਜਾਂਦੀ ਹੈ, ਤਾਂ ਸਮਾਂ ਦੱਸੇਗਾ। ਲੇਕਿਨ ਲੁਧਿਆਣਾ ਸੀਟ ਜਿਹੜੀ ਹੈ ਜ਼ਰੂਰ ਕਿਤੇ ਨਾ ਕਿਤੇ ਕੋਈ ਇੰਪੈਕਟ ਪਾਉਂਦੀ ਹੋਈ ਨਜ਼ਰ ਜ਼ਰੂਰ ਆਵੇਗੀ। ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।